ਐਸਪੀ ਦਾ ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੀ ਚੈਕਿੰਗ ਹੈ ਜੀ?
ਇਹ ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਤਾਜ ਸਿੰਘ ਚਹਿਲ ਜੀ ਦੀ ਡਾਇਰੈਕਸ਼ਨ ਤੇ ਅੱਜ ਸਾਰੇ ਜ਼ਿਲ੍ਹੇ ਵਿੱਚ ਬੱਸ ਸਟੈਂਡਾਂ 'ਤੇ ਕਾਸੋ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਤਾਂ ਕਿ ਜੇ ਕੋਈ ਇੱਦਾਂ ਦੀਆਂ ਕੋਈ ਵਸਤੂਆਂ ਪਾਈਆਂ ਨੇ, ਉਹਨਾਂ ਨੂੰ ਅਸੀਂ ਚੈੱਕ ਕਰ ਸਕੀਏ, ਕੋਈ ਵੀ ਇੱਦਾਂ ਦਾ ਕੋਈ ਵਿਸਫੋਟਕ ਪਦਾਰਥ ਨਾ ਹੋਵੇ।
ਥੱਲੇ ਕਰ ਲਓ।
ਉਹਦੇ ਲਈ ਅਸੀਂ ਸਾਰੀਆਂ ਬੱਸਾਂ ਅਤੇ ਜੋ ਵੀ ਜਗ੍ਹਾ ਹੈਗੀ ਆ, ਅਸੀਂ ਸਾਰੇ ਅਸੀਂ ਚੈੱਕ ਕਰ ਰਹੇ ਹਾਂ। ਮੇਰੇ ਨਾਲ ਸਾਡੇ ਡੀਐਸਪੀ ਸੁਖਦੇਵ ਸਿੰਘ ਅਤੇ ਇਹਨਾਂ ਦੀ ਟੀਮ, ਐਸਐਚਓ ਗੁਲਾਬ ਸਿੰਘ ਜੋ ਨਵੇਂ ਹੀ ਅੱਜ ਅਪੁਆਇੰਟ ਹੋਏ ਨੇ, ਅਸੀਂ ਇਹਨਾਂ ਨਾਲ ਬੱਸ ਸਟੈਂਡ 'ਤੇ ਸਰਚ ਕਰ ਰਹੇ ਹਾਂ। ਬਾਕੀ ਸਬ ਡਿਵੀਜ਼ਨਲ ਲੈਵਲ 'ਤੇ ਸਾਰੇ ਡੀਐਸਪੀ ਜਿਵੇਂ ਦਿੜਬਾ, ਸੁਨਾਮ, ਖਨੌਰੀ, ਸਾਰੇ ਹੀ ਕਿਤੇ ਕਾਸੋ ਸਰਚ ਆਪਰੇਸ਼ਨ ਚੱਲ ਰਿਹਾ।
ਇਹ ਕਿਸੇ ਚੀਜ਼ ਨੂੰ ਅ, ਗੱਲ ਨੂੰ ਖਾਸ ਮੁੱਖ ਰੱਖਦੇ ਕੀਤਾ ਜਾ ਰਿਹਾ ਜੀ ਕਿਸ ਤਰ੍ਹਾਂ?
ਜਿਵੇਂ ਜਿਵੇਂ ਦੇ ਅੱਜ ਕੱਲ੍ਹ ਦੇ ਹਾਲਾਤ ਨੇ ਜੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਕਰ ਰਹੇ ਹਾਂ ਅਤੇ ਕੋਈ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਇਸ ਲਈ ਅਸੀਂ ਕਾਸੋ ਸਰਚ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ।
ਇਹ ਕੀ ਇਕੱਲਾ ਬੱਸ ਸਟੈਂਡ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਕਿਤੇ ਹੋ ਰਿਹਾ?
ਨਹੀਂ, ਅੱਜ ਦਾ ਜੋ ਸਾਡਾ ਪੁਆਇੰਟ ਹੈ ਉਹ ਸਾਰੇ ਬੱਸ ਸਟੈਂਡ ਨੇ, ਜਿਵੇਂ ਸਾਡਾ ਮਾਰਕੀਟਾਂ ਅਤੇ ਰੇਲਵੇ ਸਟੇਸ਼ਨ, ਸਾਡਾ ਡੇ ਬਾਏ ਡੇ ਰੋਜ਼ ਪ੍ਰੋਗਰਾਮ ਸਾਡਾ ਚੱਲਦਾ ਰਹਿੰਦਾ।
ਠੀਕ।
ਜਿਵੇਂ ਵੀ ਸਾਡੇ ਬੌਸ ਦੀ ਹੁੰਦੀ ਹੈ ਡਾਇਰੈਕਸ਼ਨ, ਉਹਦੇ ਮੁਤਾਬਕ ਅਸੀਂ ਕਰਦੇ ਰਹਿੰਦੇ ਹਾਂ।
ਸ਼ੱਕੀ ਵਿਅਕਤੀ ਪਾਇਆ ਗਿਆ?
ਨਹੀਂ ਨਹੀਂ, ਫਿਲਹਾਲ ਨਹੀਂ ਪਾਇਆ ਗਿਆ, ਬਟ ਅਸੀਂ ਲੱਗੇ ਹੋਏ ਹਾਂ, ਚੈਕਿੰਗ ਸਾਡੀ ਚੱਲ ਰਹੀ ਹੈ। ਜੋ ਵੀ ਸ਼ੱਕੀ ਹੋਇਆ ਉਹਤੇ ਅਸੀਂ ਕਾਰਵਾਈ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ- ਜਿਹੜੇ ਸ਼ਰਾਰਤੀ ਅਨਸਰ ਨੇ?
ਸ਼ਰਾਰਤੀ ਇਹ ਹੈ ਜਿਹੜੇ ਲੋਕ ਨੇ, ਇੱਕ ਤਾਂ ਉਹ ਕੋਈ ਇੱਦਾਂ ਦੀ ਜੇ ਕੋਈ ਲੱਗਦੀ ਹੈ ਵੀ ਵਸਤੂ ਪਈ ਆ ਵੀ ਕਿਸੇ ਨੂੰ ਪਤਾ ਨਹੀਂ, ਉਹਨੂੰ ਹੱਥ ਨਾ ਲਾਉਣ ਅਤੇ ਦੇਖ ਲੈਣ। ਜੇ ਕੋਈ ਹੁੰਦਾ ਸਾਡੇ ਸੌ ਨੰਬਰ 'ਤੇ, ਸਾਡੇ ਕੰਟਰੋਲ ਰੂਮ 'ਤੇ ਜਾਂ ਥਾਣੇ ਨੂੰ ਇਤਲਾਹ ਦੇਣ, ਜਿਹਦੇ ਲੱਗਦਾ ਵੀ ਇਹ ਜੀ ਵੈਸੇ ਪਈ ਹੈ, ਕੋਈ ਇਹਦਾ ਵਾਲੀ ਵਾਰਸ ਨਹੀਂ ਹੈਗਾ। ਅਤੇ ਖਾਸ ਕਰ ਜਿਵੇਂ ਸਕੂਟਰ ਮੋਟਰਸਾਈਕਲ ਖੜ੍ਹਾ ਬਿਨਾਂ ਨੰਬਰ ਤੋਂ ਹੈ, ਉਹਦੇ ਬਾਰੇ ਵੀ ਸਾਨੂੰ ਦੱਸਣ। ਇਹੀ ਨੇ।
ਐਸਪੀ ਦਾ ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੀ ਚੈਕਿੰਗ ਹੈ ਜੀ?
ਇਹ ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਤਾਜ ਸਿੰਘ ਚਹਿਲ ਜੀ ਦੀ ਡਾਇਰੈਕਸ਼ਨ ਤੇ ਅੱਜ ਸਾਰੇ ਜ਼ਿਲ੍ਹੇ ਵਿੱਚ ਬੱਸ ਸਟੈਂਡਾਂ 'ਤੇ ਕਾਸੋ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਤਾਂ ਕਿ ਜੇ ਕੋਈ ਇੱਦਾਂ ਦੀਆਂ ਕੋਈ ਵਸਤੂਆਂ ਪਾਈਆਂ ਨੇ, ਉਹਨਾਂ ਨੂੰ ਅਸੀਂ ਚੈੱਕ ਕਰ ਸਕੀਏ, ਕੋਈ ਵੀ ਇੱਦਾਂ ਦਾ ਕੋਈ ਵਿਸਫੋਟਕ ਪਦਾਰਥ ਨਾ ਹੋਵੇ।
ਥੱਲੇ ਕਰ ਲਓ।
ਉਹਦੇ ਲਈ ਅਸੀਂ ਸਾਰੀਆਂ ਬੱਸਾਂ ਅਤੇ ਜੋ ਵੀ ਜਗ੍ਹਾ ਹੈਗੀ ਆ, ਅਸੀਂ ਸਾਰੇ ਅਸੀਂ ਚੈੱਕ ਕਰ ਰਹੇ ਹਾਂ। ਮੇਰੇ ਨਾਲ ਸਾਡੇ ਡੀਐਸਪੀ ਸੁਖਦੇਵ ਸਿੰਘ ਅਤੇ ਇਹਨਾਂ ਦੀ ਟੀਮ, ਐਸਐਚਓ ਗੁਲਾਬ ਸਿੰਘ ਜੋ ਨਵੇਂ ਹੀ ਅੱਜ ਅਪੁਆਇੰਟ ਹੋਏ ਨੇ, ਅਸੀਂ ਇਹਨਾਂ ਨਾਲ ਬੱਸ ਸਟੈਂਡ 'ਤੇ ਸਰਚ ਕਰ ਰਹੇ ਹਾਂ। ਬਾਕੀ ਸਬ ਡਿਵੀਜ਼ਨਲ ਲੈਵਲ 'ਤੇ ਸਾਰੇ ਡੀਐਸਪੀ ਜਿਵੇਂ ਦਿੜਬਾ, ਸੁਨਾਮ, ਖਨੌਰੀ, ਸਾਰੇ ਹੀ ਕਿਤੇ ਕਾਸੋ ਸਰਚ ਆਪਰੇਸ਼ਨ ਚੱਲ ਰਿਹਾ।
ਇਹ ਕਿਸੇ ਚੀਜ਼ ਨੂੰ ਅ, ਗੱਲ ਨੂੰ ਖਾਸ ਮੁੱਖ ਰੱਖਦੇ ਕੀਤਾ ਜਾ ਰਿਹਾ ਜੀ ਕਿਸ ਤਰ੍ਹਾਂ?
ਜਿਵੇਂ ਜਿਵੇਂ ਦੇ ਅੱਜ ਕੱਲ੍ਹ ਦੇ ਹਾਲਾਤ ਨੇ ਜੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਕਰ ਰਹੇ ਹਾਂ ਅਤੇ ਕੋਈ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਇਸ ਲਈ ਅਸੀਂ ਕਾਸੋ ਸਰਚ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ।
ਇਹ ਕੀ ਇਕੱਲਾ ਬੱਸ ਸਟੈਂਡ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਕਿਤੇ ਹੋ ਰਿਹਾ ਜੀ?
ਨਹੀਂ, ਅੱਜ ਦਾ ਜੋ ਸਾਡਾ ਪੁਆਇੰਟ ਹੈ ਉਹ ਸਾਰੇ ਬੱਸ ਸਟੈਂਡ ਨੇ, ਜਿਵੇਂ ਸਾਡਾ ਮਾਰਕੀਟਾਂ ਅਤੇ ਰੇਲਵੇ ਸਟੇਸ਼ਨ, ਸਾਡਾ ਡੇ ਬਾਏ ਡੇ ਰੋਜ਼ ਪ੍ਰੋਗਰਾਮ ਸਾਡਾ ਚੱਲਦਾ ਰਹਿੰਦਾ।
ਠੀਕ।
ਜਿਵੇਂ ਵੀ ਸਾਡੇ ਬੌਸ ਦੀ ਹੁੰਦੀ ਹੈ ਡਾਇਰੈਕਸ਼ਨ, ਉਹਦੇ ਮੁਤਾਬਕ ਅਸੀਂ ਕਰਦੇ ਰਹਿੰਦੇ ਹਾਂ।
ਸ਼ੱਕੀ ਵਿਅਕਤੀ ਪਾਇਆ ਗਿਆ ਜੀ?
ਨਹੀਂ ਨਹੀਂ ਫਿਲਹਾਲ ਨਹੀਂ ਪਾਇਆ ਗਿਆ, ਬਟ ਅਸੀਂ ਲੱਗੇ ਹੋਏ ਹਾਂ, ਚੈਕਿੰਗ ਸਾਡੀ ਚੱਲ ਰਹੀ ਹੈ। ਜੋ ਵੀ ਸ਼ੱਕੀ ਹੋਇਆ ਉਹ 'ਤੇ ਅਸੀਂ ਕਾਰਵਾਈ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਸ਼ਰਾਰਤੀ ਅਨਸਰ ਨੇ?
ਸ਼ਰਾਰਤੀ ਇਹ ਹੈ ਜਿਹੜੇ ਲੋਕ ਨੇ, ਇੱਕ ਤਾਂ ਉਹ ਕੋਈ ਇੱਦਾਂ ਦੀ ਜੇ ਕੋਈ ਲੱਗਦੀ ਹੈ ਵੀ ਵਸਤੂ ਪਈ ਆ ਵੀ ਕਿਸੇ ਨੂੰ ਪਤਾ ਨਹੀਂ, ਉਹਨੂੰ ਹੱਥ ਨਾ ਲਾਉਣ ਅਤੇ ਦੇਖ ਲੈਣ। ਜੇ ਕੋਈ ਹੁੰਦਾ ਸਾਡੇ ਸੌ ਨੰਬਰ 'ਤੇ, ਸਾਡੇ ਕੰਟਰੋਲ ਰੂਮ 'ਤੇ ਜਾਂ ਥਾਣੇ ਨੂੰ ਇਤਲਾਹ ਦੇਣ, ਜਿਹਦੇ ਲੱਗਦਾ ਵੀ ਇਹ ਜੀ ਵੈਸੇ ਹੀ ਪਈ ਹੈ, ਕੋਈ ਇਹਦਾ ਵਾਲੀ ਵਾਰਸ ਨਹੀਂ ਹੈਗਾ। ਅਤੇ ਖਾਸ ਕਰ ਜਿਵੇਂ ਸਕੂਟਰ ਮੋਟਰਸਾਈਕਲ ਖੜ੍ਹਾ ਬਿਨਾਂ ਨੰਬਰ ਤੋਂ ਹੈ, ਉਹਦੇ ਬਾਰੇ ਵੀ ਸਾਨੂੰ ਦੱਸਣ। ਇਹੀ ਨੇ।
ਐਸਪੀ ਸਾਹਿਬ, ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੀ ਚੈਕਿੰਗ ਹੈ ਜੀ?
ਇਹ ਅੱਜ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ੍ਰੀ ਸਰਤਾਜ ਸਿੰਘ ਚਹਿਲ ਜੀ ਦੀ ਡਾਇਰੈਕਸ਼ਨ 'ਤੇ ਅੱਜ ਸਾਰੇ ਜ਼ਿਲ੍ਹੇ ਵਿੱਚ ਬੱਸ ਸਟੈਂਡਾਂ 'ਤੇ ਕਾਸੋ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਤਾਂ ਕਿ ਜੇ ਕੋਈ ਇੱਦਾਂ ਦੀਆਂ ਕੋਈ ਵਸਤੂਆਂ ਪਾਈਆਂ ਨੇ ਉਹਨਾਂ ਨੂੰ ਅਸੀਂ ਚੈੱਕ ਕਰ ਸਕੀਏ, ਕੋਈ ਵੀ ਇੱਦਾਂ ਦਾ ਕੋਈ ਵਿਸਫੋਟਕ ਪਦਾਰਥ ਨਾ ਹੋਵੇ।
ਥੱਲੇ ਕਰ ਲਓ ਬਾਬੇ।
ਉਹਦੇ ਲਈ ਅਸੀਂ ਸਾਰੀਆਂ ਬੱਸਾਂ ਅਤੇ ਜੋ ਵੀ ਜਗ੍ਹਾ ਹੈਗੀ ਆ, ਅਸੀਂ ਸਾਰੇ ਅਸੀਂ ਚੈੱਕ ਕਰ ਰਹੇ ਹਾਂ। ਮੇਰੇ ਨਾਲ ਸਾਡੇ ਡੀ ਐਸ ਪੀ ਸੁਖਦੇਵ ਸਿੰਘ ਅਤੇ ਇਹਨਾਂ ਦੀ team, S H O Gulab Singh ਜੋ ਨਵੇਂ ਹੀ ਅੱਜ ਅਪੁਆਇੰਟ ਹੋਏ ਨੇ, ਅਸੀਂ ਇਹਨਾਂ ਨਾਲ ਬੱਸ ਸਟੈਂਡ 'ਤੇ ਸਰਚ ਕਰ ਰਹੇ ਹਾਂ। ਬਾਕੀ ਸਬ ਡਿਵੀਜ਼ਨਲ ਲੈਵਲ 'ਤੇ ਸਾਰੇ ਡੀ ਐਸ ਪੀ ਜਿਵੇਂ ਦਿੜ੍ਹਬਾ, ਸੁਨਾਮ, ਖਨੌਰੀ, ਸਾਰੇ ਹੀ ਕਿਤੇ ਕਾਸੋ ਸਰਚ ਆਪਰੇਸ਼ਨ ਚੱਲ ਰਿਹਾ।
ਇਹ ਕਿਸੇ ਚੀਜ਼ ਨੂੰ ਅ, ਗੱਲ ਨੂੰ ਖਾਸ ਮੁੱਖ ਰੱਖਦੇ ਕੀਤਾ ਜਾ ਰਿਹਾ ਜੀ ਕਿਸ ਤਰ੍ਹਾਂ?
ਜਿਵੇਂ ਜਿਵੇਂ ਦੇ ਅੱਜ ਕੱਲ੍ਹ ਦੇ ਹਾਲਾਤ ਨੇ ਜੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਕਰ ਰਹੇ ਹਾਂ ਅਤੇ ਕੋਈ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਇਸ ਲਈ ਅਸੀਂ ਕਾਸੋ ਸਰਚ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ।
ਇਹ ਕੀ ਇਕੱਲਾ ਬੱਸ ਸਟੈਂਡ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਕਿਤੇ ਹੋ ਰਿਹਾ ਜੀ?
ਨਹੀਂ, ਅੱਜ ਦਾ ਜੋ ਸਾਡਾ ਪੁਆਇੰਟ ਹੈ ਉਹ ਸਾਰੇ ਬੱਸ ਸਟੈਂਡ ਨੇ, ਜਿਵੇਂ ਸਾਡਾ ਮਾਰਕੀਟਾਂ ਅਤੇ ਰੇਲਵੇ ਸਟੇਸ਼ਨ, ਸਾਡਾ ਡੇ ਬਾਏ ਡੇ ਰੋਜ਼ ਪ੍ਰੋਗਰਾਮ ਸਾਡਾ ਚੱਲਦਾ ਰਹਿੰਦਾ।
ਠੀਕ।
ਜਿਵੇਂ ਵੀ ਸਾਡੇ ਬੌਸ ਦੀ ਹੁੰਦੀ ਹੈ ਡਾਇਰੈਕਸ਼ਨ, ਉਹਦੇ ਮੁਤਾਬਕ ਅਸੀਂ ਕਰਦੇ ਰਹਿੰਦੇ ਹਾਂ।
ਸ਼ੱਕੀ ਵਿਅਕਤੀ ਪਾਇਆ ਗਿਆ ਜੀ?
ਨਹੀਂ ਨਹੀਂ ਫਿਲਹਾਲ ਨਹੀਂ ਪਾਇਆ ਗਿਆ, ਬਟ ਅਸੀਂ ਲੱਗੇ ਹੋਏ ਹਾਂ, ਚੈਕਿੰਗ ਸਾਡੀ ਚੱਲ ਰਹੀ ਹੈ। ਜੋ ਵੀ ਸ਼ੱਕੀ ਹੋਇਆ ਉਹ 'ਤੇ ਅਸੀਂ ਕਾਰਵਾਈ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਸ਼ਰਾਰਤੀ ਅਨਸਰ ਨੇ?
ਸ਼ਰਾਰਤੀ ਇਹ ਹੈ ਜਿਹੜੇ ਲੋਕ ਨੇ, ਇੱਕ ਤਾਂ ਉਹ ਕੋਈ ਇੱਦਾਂ ਦੀ ਜੇ ਕੋਈ ਲੱਗਦੀ ਹੈ ਵੀ ਵਸਤੂ ਪਈ ਆ ਵੀ ਕਿਸੇ ਨੂੰ ਪਤਾ ਨਹੀਂ, ਉਹਨੂੰ ਹੱਥ ਨਾ ਲਾਉਣ ਅਤੇ ਦੇਖ ਲੈਣ। ਜੇ ਕੋਈ ਹੁੰਦਾ ਸਾਡੇ ਸੌ ਨੰਬਰ 'ਤੇ, ਸਾਡੇ ਕੰਟਰੋਲ ਰੂਮ 'ਤੇ ਜਾਂ ਥਾਣੇ ਨੂੰ ਇਤਲਾਹ ਦੇਣ, ਜਿਹਦੇ ਲੱਗਦਾ ਵੀ ਇਹ ਜੀ ਵੈਸੇ ਹੀ ਪਈ ਹੈ, ਕੋਈ ਇਹਦਾ ਵਾਲੀ ਵਾਰਸ ਨਹੀਂ ਹੈਗਾ। ਅਤੇ ਖਾਸ ਕਰ ਜਿਵੇਂ ਸਕੂਟਰ ਮੋਟਰਸਾਈਕਲ ਖੜ੍ਹਾ ਬਿਨਾਂ ਨੰਬਰ ਤੋਂ ਹੈ, ਉਹਦੇ ਬਾਰੇ ਵੀ ਸਾਨੂੰ ਦੱਸਣ। ਇਹੀ ਨੇ।
ਐਸਪੀ ਦਾ ਅੱਜ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੀ ਚੈਕਿੰਗ ਹੈ ਜੀ?
ਇਹ ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਤਾਜ ਸਿੰਘ ਚਹਿਲ ਜੀ ਦੀ ਡਾਇਰੈਕਸ਼ਨ 'ਤੇ ਅੱਜ ਸਾਰੇ ਜ਼ਿਲ੍ਹੇ ਵਿੱਚ ਬੱਸ ਸਟੈਂਡਾਂ 'ਤੇ ਕਾਸੋ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਤਾਂ ਕਿ ਜੇ ਕੋਈ ਇੱਦਾਂ ਦੀਆਂ ਕੋਈ ਵਸਤੂਆਂ ਪਾਈਆਂ ਨੇ ਉਹਨਾਂ ਨੂੰ ਅਸੀਂ ਚੈੱਕ ਕਰ ਸਕੀਏ, ਕੋਈ ਵੀ ਇੱਦਾਂ ਦਾ ਕੋਈ ਵਿਸਫੋਟਕ ਪਦਾਰਥ ਨਾ ਹੋਵੇ।
ਥੱਲੇ ਕਰ ਲਓ।
ਉਹਦੇ ਲਈ ਅਸੀਂ ਸਾਰੀਆਂ ਬੱਸਾਂ ਅਤੇ ਜੋ ਵੀ ਜਗ੍ਹਾ ਹੈਗੀ ਆ, ਅਸੀਂ ਸਾਰੇ ਅਸੀਂ ਚੈੱਕ ਕਰ ਰਹੇ ਹਾਂ। ਮੇਰੇ ਨਾਲ ਸਾਡੇ ਡੀ ਐਸ ਪੀ ਸੁਖਦੇਵ ਸਿੰਘ ਅਤੇ ਇਹਨਾਂ ਦੀ team S H O Gulab Singh, ਜੋ ਨਵੇਂ ਹੀ ਅੱਜ ਅਪੁਆਇੰਟ ਹੋਏ ਨੇ, ਅਸੀਂ ਇਹਨਾਂ ਨਾਲ ਬੱਸ ਸਟੈਂਡ 'ਤੇ ਸਰਚ ਕਰ ਰਹੇ ਹਾਂ। ਬਾਕੀ ਸਬ ਡਿਵੀਜ਼ਨਲ ਲੈਵਲ 'ਤੇ ਸਾਰੇ ਡੀ ਐਸ ਪੀ ਜਿਵੇਂ ਦਿੜ੍ਹਬਾ, ਸੁਨਾਮ, ਖਨੌਰੀ, ਸਾਰੇ ਹੀ ਕਿਤੇ ਕਾਸੋ ਸਰਚ ਆਪਰੇਸ਼ਨ ਚੱਲ ਰਿਹਾ।
ਇਹ ਕਿਸੇ ਚੀਜ਼ ਨੂੰ ਅ, ਗੱਲ ਨੂੰ ਖਾਸ ਮੁੱਖ ਰੱਖਦੇ ਕੀਤਾ ਜਾ ਰਿਹਾ ਜੀ ਕਿਸ ਤਰ੍ਹਾਂ?
ਜਿਵੇਂ ਜਿਵੇਂ ਦੇ ਅੱਜ ਕੱਲ੍ਹ ਦੇ ਹਾਲਾਤ ਨੇ ਜੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਕਰ ਰਹੇ ਹਾਂ ਅਤੇ ਕੋਈ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਇਸ ਲਈ ਅਸੀਂ ਕਾਸੋ ਸਰਚ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ।
ਇਹ ਕੀ ਇਕੱਲਾ ਬੱਸ ਸਟੈਂਡ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਕਿਤੇ ਹੋ ਰਿਹਾ?
ਨਹੀਂ, ਅੱਜ ਦਾ ਜੋ ਸਾਡਾ ਪੁਆਇੰਟ ਹੈ ਉਹ ਸਾਰੇ ਬੱਸ ਸਟੈਂਡ ਨੇ, ਜਿਵੇਂ ਸਾਡਾ ਮਾਰਕੀਟਾਂ ਅਤੇ ਰੇਲਵੇ ਸਟੇਸ਼ਨ, ਸਾਡਾ ਡੇ ਬਾਏ ਡੇ ਰੋਜ਼ ਪ੍ਰੋਗਰਾਮ ਸਾਡਾ ਚੱਲਦਾ ਰਹਿੰਦਾ।
ਠੀਕ।
ਜਿਵੇਂ ਵੀ ਸਾਡੇ ਬੌਸ ਦੀ ਹੁੰਦੀ ਹੈ ਡਾਇਰੈਕਸ਼ਨ, ਉਹਦੇ ਮੁਤਾਬਕ ਅਸੀਂ ਕਰਦੇ ਰਹਿੰਦੇ ਹਾਂ।
ਸ਼ੱਕੀ ਵਿਅਕਤੀ ਪਾਇਆ ਗਿਆ?
ਨਹੀਂ ਨਹੀਂ, ਫਿਲਹਾਲ ਨਹੀਂ ਪਾਇਆ ਗਿਆ, ਬਟ ਅਸੀਂ ਲੱਗੇ ਹੋਏ ਹਾਂ, ਚੈਕਿੰਗ ਸਾਡੀ ਚੱਲ ਰਹੀ ਹੈ। ਜੋ ਵੀ ਸ਼ੱਕੀ ਹੋਇਆ ਉਹਤੇ ਅਸੀਂ ਕਾਰਵਾਈ ਕਰਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਸ਼ਰਾਰਤੀ ਅਨਸਰ ਨੇ?
ਸ਼ਰਾਰਤੀ ਇਹ ਹੈ ਜਿਹੜੇ ਲੋਕ ਨੇ, ਇੱਕ ਤਾਂ ਉਹ ਕੋਈ ਇੱਦਾਂ ਦੀ ਜੇ ਕੋਈ ਲੱਗਦੀ ਹੈ ਵੀ ਵਸਤੂ ਪਈ ਆ ਵੀ ਕਿਸੇ ਨੂੰ ਪਤਾ ਨਹੀਂ, ਉਹਨੂੰ ਹੱਥ ਨਾ ਲਾਉਣ ਅਤੇ ਦੇਖ ਲੈਣ। ਜੇ ਕੋਈ ਹੁੰਦਾ ਸਾਡੇ ਸੌ ਨੰਬਰ 'ਤੇ, ਸਾਡੇ ਕੰਟਰੋਲ ਰੂਮ 'ਤੇ ਜਾਂ ਥਾਣੇ ਨੂੰ ਇਤਲਾਹ ਦੇਣ, ਜਿਹਦੇ ਲੱਗਦਾ ਵੀ ਇਹ ਜੀ ਵੈਸੇ ਪਈ ਹੈ, ਕੋਈ ਇਹਦਾ ਵਾਲੀ ਵਾਰਸ ਨਹੀਂ ਹੈਗਾ। ਅਤੇ ਖਾਸ ਕਰ ਜਿਵੇਂ ਸਕੂਟਰ ਮੋਟਰਸਾਈਕਲ ਖੜ੍ਹਾ ਬਿਨਾਂ ਨੰਬਰ ਤੋਂ ਹੈ, ਉਹਦੇ ਬਾਰੇ ਵੀ ਸਾਨੂੰ ਦੱਸਣ। ਇਹੀ ਨੇ।
ਠੀਕ।